D S P Amarjit Singh ਅੱਜ ਆਪਣੇ ਕਿਸੇ ਮਿੱਤਰ ਦੇ ਵਿਆਹ ਦੇ ਵਿੱਚ ਆਏ ਹਨ ਅਤੇ ਬੜਾ ਸੁੰਦਰ ਪੈਲਸ ਬੁੱਕ ਕਰ ਰੱਖਿਆ ਹੈ। ਅੰਦਰ ਆਉਂਦੇ ਸਾਰ ਬੱਚਾ ਗੁਰਨੂਰ, ਜੋ ਕਿ ਲਗਭਗ ਦਸ ਸਾਲ ਦਾ ਹੈ, ਆਪਣੇ ਪਿਤਾ ਡੀਐਸਪੀ ਅਮਰਜੀਤ ਸਿੰਘ ਨੂੰ ਕਹਿੰਦਾ ਹੈ ਕਿ ਪਾਪਾ, ਆਹ ਤਾਂ ਬਿਲਕੁਲ ਮਹਿਲ ਵਾਂਗ ਦਿਖਦਾ ਹੈ। ਅੱਗੋਂ ਡੀਐਸਪੀ ਸਾਹਿਬ ਕਹਿ ਦਿੰਦੇ ਹਨ, ਬਿਲਕੁਲ ਹਾਂ, ਐਸੇ ਲਈ ਮੈਂ ਤੈਨੂੰ ਲੈ ਕੇ ਆਇਆ ਹਾਂ, ਤੂੰ ਵੀ ਇੱਥੇ ਝੱਟ ਇੰਜੋਏ ਕਰ ਲੈ, ਝੱਟ ਆਪਣੇ ਬੇਲੀਆਂ ਮਿੱਤਰਾਂ ਨਾਲ ਖੇਡ ਲੈ। ਇੱਥੇ ਦੇਖੋ ਕਿੱਡੇ ਛੋਟੇ ਛੋਟੇ ਬੱਚੇ ਖੇਡ ਰਹੇ ਹਨ। ਉਹ ਬੱਚਿਆਂ ਵਾਸਤੇ ਵੀ ਇਹਨਾਂ ਨੇ ਅਲੱਗ ਜਗ੍ਹਾ ਬਣਾ ਰੱਖੀ ਹੈ, ਕਿੰਨੇ ਖਿਡੌਣੇ ਉੱਥੇ ਰੱਖ ਰੱਖੇ ਹਨ। ਤੁਸੀਂ ਉੱਥੇ ਜਾਓ, ਮੈਂ ਆਪਣੇ ਮਿੱਤਰਾਂ ਦੋਸਤਾਂ ਦੇ ਨਾਲ ਦੋ ਮਿੰਟ ਗੱਲਾਂ ਬਾਤਾਂ ਕਰ ਲਾਂ। ਦੋਸਤੋ, ਬੱਚਾ ਸਿਆਣਾ ਹੈ ਅਤੇ ਗੁਰਨੂਰ ਆਪ ਮੁਹਾਰੇ ਚੱਲ ਕੇ ਬਾਕੀ ਬੱਚਿਆਂ ਨਾਲ ਖੇਡਣ ਚਲਾ ਜਾਂਦਾ ਹੈ। ਇੰਨੇ ਦੇ ਵਿਚਕਾਰ ਅਮਰਜੀਤ ਸਿੰਘ ਜਿਹੜਾ ਹੈ ਆਪਣੇ ਮਿੱਤਰਾਂ ਨਾਲ, ਆਪਣੇ ਦੋਸਤਾਂ ਨਾਲ ਉੱਥੇ ਗੱਲਾਂ ਬਾਤਾਂ ਕਰਨ ਲੱਗ ਜਾਂਦਾ ਹੈ। ਗੁਰਨੂਰ ਨੂੰ ਵਾਪਸ ਬੁਲਾਉਂਦਾ ਹੈ ਅਤੇ ਦੋਵੇਂ ਪਿਓ ਪੁੱਤ ਸਟੇਜ ਤੇ ਚੜ੍ਹ ਕੇ ਫੋਟੋ ਖਿਚਾਉਂਦੇ ਹਨ, ਸ਼ਗਨ ਪਾਉਂਦੇ ਹਨ ਅਤੇ ਥੱਲੇ ਆ ਜਾਂਦੇ ਹਨ। ਇੰਨੇ ਦੇ ਵਿਚਕਾਰ ਗੁਰਨੂਰ, ਕਿਉਂਕਿ ਛੋਟਾ ਬੱਚਾ ਹੈ, ਆਪਣੀ ਸ਼ਰਟ ਦੇ ਉੱਪਰ ਕੁਝ ਸੌਸ, ਕੁਝ ਚਟਨੀ ਦੇ ਦਾਗ ਲਗਾ ਲੈਂਦਾ ਹੈ। ਬੜੇ ਭੈੜੇ ਲੱਗ ਰਹੇ ਹਨ ਅਤੇ ਅਮਰਜੀਤ ਸਿੰਘ ਦੇਖਦਾ ਹੈ ਵੀ ਇਸਨੇ ਆਹ ਕੀ ਕਰ ਲਿਆ ਹੈ। ਭਾਵੇਂ ਡੀਐਸਪੀ ਹੋਵੇ, ਭਾਵੇਂ ਜ਼ਿਲ੍ਹੇ ਦਾ ਐਸਪੀ ਹੋਵੇ, ਹੈ ਤਾਂ ਪਿਓ ਹੀ। ਦੋਸਤੋ, ਆਪਣੇ ਮੁੰਡੇ ਨੂੰ ਝਟਕਾਉਂਦਾ ਹੈ ਵੀ ਆਹ ਤੂੰ ਕੀ ਕਰ ਲਿਆ ਹੈ, ਕੋਈ ਗੱਲ ਨਹੀਂ ਬੇਟਾ, ਆਪਾਂ ਸਾਈਡ ਤੇ ਲਿਜਾ ਕੇ ਸਾਫ਼ ਕਰ ਦਿੰਦੇ ਹਾਂ। ਆਪਣੇ ਮੁੰਡੇ ਨੂੰ ਗੋਦੀ ਚੱਕਦਾ ਹੈ ਅਤੇ ਸਾਈਡ ਤੇ ਚਲੇ ਜਾਂਦੇ ਹਨ ਜਿੱਥੇ ਭਾਂਡੇ ਮਾਂਜੇ ਜਾ ਰਹੇ ਹਨ। ਉਸ ਦੀ ਸਲਾਹ ਸੀ ਵੀ ਇੱਥੋਂ ਕੁਝ ਸਰਫ ਅਤੇ ਕੁਝ ਪਾਣੀ ਮੰਗ ਕੇ ਗੁਰਨੂਰ ਦੀ ਸ਼ਰਟ ਦੇ ਉੱਪਰ ਜੋ ਦਾਗ ਲੱਗੇ ਹਨ ਸ਼ਾਇਦ ਥੋੜੇ ਫਿੱਕੇ ਹੋ ਜਾਣ ਜਾਂ ਉਤਰ ਜਾਣ। ਦੋਸਤੋ, ਜਿਵੇਂ ਹੀ ਅੱਗੇ ਸਰਫ ਮੰਗਣ ਵਾਸਤੇ ਕਹਿੰਦਾ ਹੈ ਤਾਂ ਅੱਗੋਂ ਇੱਕ ਪਤਲੀ ਦੁਬਲੀ ਜਿਹੀ ਔਰਤ, ਜੋ ਕਿ ਸ਼ਾਇਦ ਭੁੱਖਮਰੀ ਦਾ ਸ਼ਿਕਾਰ ਹੋਵੇ, ਇਸ ਤਰ੍ਹਾਂ ਦੇਖਣ ਦੇ ਵਿੱਚ ਲੱਗ ਰਹੀ ਹੈ, ਆਪਣਾ ਮੂੰਹ ਪਰਤਾਉਂਦੀ ਹੈ। ਹੁਣ ਜਿਵੇਂ ਹੀ ਉਸ ਭਾਂਡੇ ਮਾਂਜਣ ਵਾਲੇ ਦਾ ਮੂੰਹ ਡੀਐਸਪੀ ਸਾਹਿਬ ਦੇਖਦੇ ਹਨ, ਹੈਰਾਨ ਰਹਿ ਜਾਂਦੇ ਹਨ। ਮਨਪ੍ਰੀਤ, ਤੂੰ? ਇੱਕਦਮ ਅਚਾਨਕ ਜ਼ਮੀਨ ਤੇ ਬੈਠ ਜਾਂਦੇ ਹਨ। ਬੇਟਾ ਜਿਹੜਾ ਹੈ ਉਹ ਵੀ ਰੋਣ ਲੱਗ ਜਾਂਦਾ ਹੈ, ਆਪਣੀ ਮੰਮੀ ਨੂੰ ਕਿੰਨੇ ਸਾਲਾਂ ਬਾਅਦ ਮਿਲਿਆ ਹੈ। ਦੋਸਤੋ, ਹੈਰਾਨ ਹੈ, ਅਚਾਨਕ ਇਹ ਇੱਥੇ ਕਿਵੇਂ? ਇੱਕਦਮ ਆਪਣੇ ਮੁੰਡੇ ਨੂੰ ਉਸ ਤੋਂ ਦੂਰ ਕਰਦਾ ਹੈ, ਤੇਰੀ ਹਿੰਮਤ ਕਿਵੇਂ ਹੋਈ ਮੇਰੇ ਮਗਰ ਆਉਣ ਦੀ? ਤਾਂ ਅੱਗੋਂ ਮਨਪ੍ਰੀਤ ਜੋ ਜੋ ਆਖਦੀ ਹੈ ਉਹ ਸੁਣ ਤੁਹਾਡੇ ਵੀ ਉੱਡ ਜਾਣੇ ਹੋਸ਼। ਆਖਿਰਕਾਰ ਉਸ ਦੀ ਪਤਨੀ ਪੰਜ ਸਾਲ ਬਾਅਦ ਇੱਥੇ ਕੀ ਲੈਣ ਆਈ ਹੈ ਅਤੇ ਉਸੇ ਦੇ ਸ਼ਹਿਰ ਦੇ ਵਿੱਚ ਭਾਂਡੇ ਕਿਉਂ ਮਾਂਜ ਰਹੀ ਹੈ? ਡੀਐਸਪੀ ਸਾਹਿਬ ਦੀ ਪਤਨੀ ਹੋਵੇ, ਅੱਗੋਂ ਭਾਂਡੇ ਮਾਂਜੇ, ਇਹ ਕਿਵੇਂ ਹੋ ਸਕਦਾ ਹੈ? ਆਖਿਰਕਾਰ ਇਸ ਦੇ ਪਿੱਛੇ ਕੀ ਵਜ੍ਹਾ ਹੈ ਅਤੇ ਕੀ ਸੱਚਾਈ ਮਨਪ੍ਰੀਤ ਨੇ ਉਸ ਤੋਂ ਬਾਅਦ ਦੱਸੀ, ਜਿਸ ਨੂੰ ਸੁਣ ਕੇ ਡੀਐਸਪੀ ਸਾਹਿਬ ਵੀ ਰਹਿ ਗਏ ਹੈਰਾਨ। ਦੋਸਤੋ, ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ, ਕੱਲੇ ਕੱਲੇ ਸਵਾਲਾਂ ਦੇ ਜਵਾਬ ਦੇਵਾਂਗੇ, ਪੂਰੀ ਕਹਾਣੀ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਅਮਰਜੀਤ ਸਿੰਘ ਹਜੇ ਕਾਲਜ ਦੇ ਵਿੱਚ ਪੜ੍ਹਦਾ ਹੈ ਅਤੇ ਕਾਲਜ ਦੇ ਵਿੱਚ ਪੜ੍ਹਨ ਦੇ ਨਾਲ ਨਾਲ ਉਸ ਨੂੰ ਇੱਕ ਲੜਕੀ ਦੇ ਨਾਲ ਪ੍ਰੇਮ ਹੋ ਜਾਂਦਾ ਹੈ। ਲੜਕੀ ਦਾ ਨਾਮ ਹੈ ਜੀ ਮਨਪ੍ਰੀਤ ਕੌਰ ਅਤੇ ਅਮਰਜੀਤ ਸਿੰਘ ਹਾਲੇ ਕਿਉਂਕਿ ਬਹੁਤੇ ਅਮੀਰ ਘਰਾਂ ਦੇ ਵਿੱਚੋਂ ਨਹੀਂ ਹੈ, ਲੇਕਿਨ ਅੱਗੋਂ ਮਨਪ੍ਰੀਤ ਦਾ ਜਿਹੜਾ ਪਿਤਾ ਹੈ ਉਹ ਪਿੰਡ ਦਾ ਸਰਪੰਚ ਹੈ, ਚੰਗੀ ਜ਼ਮੀਨ ਜਾਇਦਾਦ ਉਹਨਾਂ ਦੇ ਕੋਲ ਹੈ, ਤਾਂ ਕਰਕੇ ਅਮਰਜੀਤ ਸਿੰਘ ਇਸ ਗੱਲ ਬਾਰੇ ਪੂਰੀ ਤਰ੍ਹਾਂ ਜਾਣੂ ਹੈ। ਜੇਕਰ ਰਿਸ਼ਤਾ ਅੱਗੇ ਵਧਾਉਣਾ ਹੈ, ਜੇਕਰ ਮੈਂ ਸੱਚਮੁੱਚ ਇਸ ਦੇ ਨਾਲ ਸ਼ਾਦੀ ਕਰਨਾ ਚਾਹੁੰਦਾ ਹਾਂ, ਜੇਕਰ ਸੱਚਮੁੱਚ ਮਨਪ੍ਰੀਤ ਨੂੰ ਆਪਣੇ ਘਰ ਲਿਆ ਕੇ ਬਹੂ ਬਣਾ ਕੇ ਲਿਆਉਣਾ ਚਾਹੁੰਦਾ ਹਾਂ, ਤਾਂ ਸ਼ਾਇਦ ਮੈਨੂੰ ਜ਼ਿੰਦਗੀ ਦੇ ਵਿੱਚ ਮਿਹਨਤ ਕਰਨੀ ਪਵੇਗੀ, ਮੈਨੂੰ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਬਣ ਕੇ ਦਿਖਾਉਣਾ ਪਵੇਗਾ, ਨਹੀਂ ਤਾਂ ਪ੍ਰੇਮ ਤਾਂ ਕੀਤਾ ਜਾ ਸਕਦਾ ਹੈ, ਵਿਆਹ ਨਹੀਂ। ਉਸਨੇ ਮਨਪ੍ਰੀਤ ਨੂੰ ਪੁੱਛਿਆ ਵੀ ਕੀ ਤੂੰ ਮੇਰੇ ਨਾਲ ਸ਼ਾਦੀ ਕਰਾਵੇਂਗੀ? ਤਾਂ ਅੱਗੋਂ ਮਨਪ੍ਰੀਤ ਜਿਹੜੀ ਹੈ ਸਾਫ਼ ਮੁੱਕਰ ਜਾਂਦੀ ਹੈ ਵੀ ਹਾਂ, ਆਪਣਾ ਪਿਆਰ ਤਾਂ ਹੋ ਸਕਦਾ ਹੈ, ਆਪਾਂ ਇੱਥੇ ਝੱਟ ਇੰਜੋਏ ਵੀ ਕਰ ਸਕਦੇ ਹਾਂ, ਲੇਕਿਨ ਵਿਆਹ ਵਾਲੀ ਗੱਲ ਦੂਰ ਦੀ ਹੈ। ਇਸ ਤਰ੍ਹਾਂ ਕਹਿ ਕੇ ਉਹ ਉੱਥੋਂ ਚਲੀ ਜਾਂਦੀ ਹੈ। ਅਮਰਜੀਤ ਵਿਚਾਰੇ ਦਾ ਦਿਲ ਟੁੱਟ ਜਾਂਦਾ ਹੈ, ਸੋਚਦਾ ਹੈ ਵੀ ਗੱਲ ਤਾਂ ਸਹੀ ਹੈ, ਗਰੀਬ ਬੰਦਿਆਂ ਦਾ ਕਾਹਦਾ ਪਿਆਰ ਹੁੰਦਾ ਹੈ, ਆਪਾਂ ਨੂੰ ਤਾਂ ਅੱਗੇ ਪੜ੍ਹਾਈ ਕਰਨੀ ਚਾਹੀਦੀ ਹੈ, ਆਪਾਂ ਨੂੰ ਅੱਗੇ ਕੁਝ ਨਾ ਕੁਝ ਬਣ ਕੇ ਦਿਖਾਉਣਾ ਚਾਹੀਦਾ ਹੈ, ਨਹੀਂ ਤਾਂ ਫਿਰ ਇਹ ਕੰਮ ਐਸੇ ਤਰ੍ਹਾਂ ਚੱਲਦਾ ਰਹੇਗਾ, ਗਰੀਬ ਬੰਦਿਆਂ ਨੂੰ ਕੌਣ ਪੁੱਛਦਾ ਹੈ। ਦੋਸਤੋ, ਆਪਣੀ ਪੜ੍ਹਾਈ ਜਾਰੀ ਰੱਖਦਾ ਹੈ। ਉਹ ਇੱਕ ਮਿਹਨਤੀ ਮੁੰਡੇ ਵਾਂਗ ਪੂਰਾ ਜ਼ੋਰ ਲਗਾ ਦਿੰਦਾ ਹੈ ਅਤੇ ਆਪਣੇ ਆਪ ਨੂੰ ਮਹਿੰਗਾ ਅਤੇ ਵੱਡਾ ਬਣਾਉਣ ਦੇ ਲਈ ਦਿਨ ਰਾਤ ਇੱਕ ਕਰ ਦਿੰਦਾ ਹੈ। ਖਾਣਾ ਪੀਣਾ ਭੁੱਲ ਜਾਂਦਾ ਹੈ, ਉਸ ਨੂੰ ਸਮਝ ਨਹੀਂ ਰਹਿੰਦੀ ਕਦੋਂ ਦਿਨ ਹੋ ਗਿਆ, ਕਦੋਂ ਰਾਤ ਹੋ ਗਈ। ਬਸ ਉਹ ਤਾਂ ਆਪਣੀਆਂ ਕਿਤਾਬਾਂ ਦੇ ਵਿੱਚ ਡੁੱਬਿਆ ਹੈ। ਉਹ ਚਾਹੁੰਦਾ ਹੈ ਮੈਂ ਪੰਜਾਬ ਪੁਲਿਸ ਦੇ ਵਿੱਚ ਕੋਈ ਨਾ ਕੋਈ ਵੱਡੀ ਰੈਂਕ ਦਾ ਅਫਸਰ ਬਣ ਕੇ ਆਪਣੇ ਆਪ ਨੂੰ ਵੱਡਾ ਬਣਾਵਾਂ, ਆਪਣੇ ਆਪ ਨੂੰ ਉੱਚਾ ਬਣਾਵਾਂ, ਤਾਂ ਕਰਕੇ ਮੇਰੀ ਵੀ ਪਿੰਡ ਦੇ ਵਿੱਚ ਇੱਜ਼ਤ ਹੋਵੇ, ਮੈਨੂੰ ਵੀ ਮੇਰਾ ਕੀਤਾ ਹੋਇਆ ਪਿਆਰ ਵਾਪਸ ਮਿਲ ਜਾਵੇ। ਦੋਸਤੋ, ਪੂਰੀ ਜਾਨ ਲਗਾਉਣ ਤੋਂ ਬਾਅਦ ਰੱਬ ਵੀ ਉਸ ਦੀ ਸੁਣਦਾ ਹੈ। ਦਰਬਾਰ ਸਾਹਿਬ ਮੱਥਾ ਟੇਕਣ ਜਾਂਦਾ ਹੈ ਅਤੇ ਰੱਬ ਜੀ ਦਾ ਸ਼ੁਕਰਾਨਾ ਕਰਦਾ ਹੈ ਵੀ ਤੁਸੀਂ ਆਹ ਜਿਹੜੀ ਦਾਤ ਦਿੱਤੀ ਹੈ ਮਹਾਰਾਜ, ਇਸ ਦਾਤ ਦਾ ਮੈਂ ਪੂਰਾ ਫਾਇਦਾ ਚੁੱਕਾਂਗਾ, ਲੋਕਾਂ ਦੀ ਮਦਦ ਕਰਾਂਗਾ, ਲੋਕਾਂ ਦੇ ਵਾਸਤੇ ਮੈਨੂੰ ਅੱਜ ਪੁਲਿਸ ਦੀ ਨੌਕਰੀ, ਪੁਲਿਸ ਅਫਸਰ ਦੀ ਨੌਕਰੀ ਮਿਲ ਚੁੱਕੀ ਹੈ। ਅਤੇ ਇਸ ਤਰ੍ਹਾਂ ਸ਼ੁਕਰਾਨਾ ਕਰਦਾ ਹੋਇਆ ਆਪਣੇ ਘਰ ਆਉਂਦਾ ਹੈ। ਪਿੰਡ ਦੇ ਵਿੱਚ ਉਸ ਦਾ ਢੋਲ ਧਮਾਕਿਆਂ ਦੇ ਨਾਲ, ਫੁੱਲਾਂ ਦੇ ਹਾਰਾਂ ਨਾਲ ਸਵਾਗਤ ਹੁੰਦਾ ਹੈ। ਦੋਸਤੋ, ਪਿੰਡ ਦੇ ਗੁਰੂ ਘਰ ਜਾਂਦਾ ਹੈ, ਮੱਥਾ ਟੇਕਦਾ ਹੈ, ਉੱਥੇ ਵੀ ਸ਼ੁਕਰਾਨਾ ਕਰਦਾ ਹੈ ਅਤੇ ਵਾਪਸ ਆ ਕੇ ਆਪਣੇ ਸਕੂਲ ਦੇ ਵਿੱਚ ਜੋ ਉਸਦੇ ਵਾਸਤੇ ਹੀ ਫੰਕਸ਼ਨ ਰੱਖਿਆ ਗਿਆ ਹੈ, ਕਿਉਂਕਿ ਪਿੰਡ ਦਾ ਮੁੰਡਾ ਵੱਡਾ ਅਫਸਰ ਬਣ ਚੁੱਕਿਆ ਹੈ। ਸਾਰੇ ਪਿੰਡ ਵਾਲੇ ਖੁਸ਼ ਹਨ ਕਿਉਂਕਿ ਪੁਲਿਸ ਦੇ ਵਿੱਚ ਕਾਂਸਟੇਬਲ ਰੈਂਕ ਤੱਕ ਤਾਂ ਅਤੇ ਛੋਟੀਆਂ-ਮੋਟੀਆਂ ਰੈਂਕਾਂ ਤੱਕ ਤਾਂ ਬਹੁਤ ਲੋਕ ਪਹੁੰਚੇ ਹਨ। ਅੱਜ ਪਿੰਡ ਦਾ ਮੁੰਡਾ ਪੁਲਿਸ ਅਫਸਰ ਬਣ ਚੁੱਕਿਆ ਹੈ ਅਤੇ ਸਾਰੇ ਲੋਕ ਉਸ ਨੂੰ ਧੰਨਵਾਦ ਕਰਦੇ ਹਨ ਕਿ ਤੂੰ ਸਾਡੇ ਪਿੰਡ ਦਾ ਨਾਮ ਜਿਹੜਾ ਹੈ ਰੋਸ਼ਨ ਕਰ ਦਿੱਤਾ ਹੈ, ਉਸ ਨੂੰ ਵਧਾਈਆਂ ਦਿੰਦੇ ਹਨ। ਦੋਸਤੋ, ਐਸੇ ਤਰ੍ਹਾਂ ਚੱਲਦਾ ਰਹਿੰਦਾ ਹੈ ਅਤੇ ਛੇ ਮਹੀਨੇ ਸਾਲ ਤੋਂ ਬਾਅਦ ਜਦੋਂ ਉਸ ਦੀ ਟ੍ਰੇਨਿੰਗ ਪੂਰੀ ਹੋ ਚੁੱਕੀ ਹੈ, ਵਾਪਸ ਆਉਂਦਾ ਹੈ ਅਤੇ ਪੁਲਿਸ ਦੀ ਵਰਦੀ ਦੇ ਵਿੱਚ ਦੇਖ ਕੇ ਉਸ ਦੀ ਮਾਤਾ, ਉਸ ਦਾ ਪਿਤਾ ਅਮਰਜੀਤ ਨੂੰ ਬੜੀਆਂ ਵਧਾਈਆਂ ਦਿੰਦੇ ਹਨ ਅਤੇ ਕਹਿੰਦੇ ਹਨ ਵੀ ਅੱਜ ਮੇਰਾ ਮੁੰਡਾ ਬਿਲਕੁਲ ਸੋਹਣਾ ਸਰਦਾਰ ਲੱਗ ਰਿਹਾ ਹੈ। ਦੋਸਤੋ, ਹੁਣ ਉਹ ਸੋਚਦਾ ਹੈ ਹੁਣ ਜਾ ਕੇ ਇੱਕ ਵਾਰ ਦੁਬਾਰਾ ਮਨਪ੍ਰੀਤ ਨੂੰ ਪੁੱਛ ਲਿਆ ਜਾਵੇ ਕਿ ਉਹ ਹਜੇ ਵੀ ਮੇਰੇ ਨਾਲ ਸ਼ਾਦੀ ਕਰਨਾ ਚਾਹੁੰਦੀ ਹੈ ਜਾਂ ਨਹੀਂ। ਇਸ ਤਰ੍ਹਾਂ ਦੀਆਂ ਮਨ ਦੇ ਵਿੱਚ ਵਿਚਾਰਾਂ ਰੱਖਦੇ ਹੋਏ ਮਨਪ੍ਰੀਤ ਨੂੰ ਇੱਕ ਥਾਂ ਤੇ ਬੁਲਾਉਂਦਾ ਹੈ, ਪਾਰਕ ਦੇ ਵਿੱਚ ਬੁਲਾ ਕੇ ਅਤੇ ਉਸ ਨੂੰ ਪੁੱਛਦਾ ਹੈ, ਮਨਪ੍ਰੀਤ, ਮੈਂ ਹਾਲੇ ਵੀ ਤੈਨੂੰ ਚਾਹੁੰਦਾ ਹਾਂ, ਜੇਕਰ ਤੂੰ ਹਾਲੇ ਵੀ ਮੇਰੀ ਜ਼ਿੰਦਗੀ ਦੇ ਵਿੱਚ ਆਉਣਾ ਚਾਹੁੰਦੀ ਹੈ, ਮੈਨੂੰ ਆਪਣਾ ਘਰਵਾਲਾ ਬਣਾਉਣਾ ਚਾਹੁੰਦੀ ਹੈ, ਮੇਰੇ ਨਾਲ ਸਦਾ ਵਾਸਤੇ ਰਹਿਣਾ ਚਾਹੁੰਦੀ ਹੈ, ਤਾਂ ਅੱਜ ਵਧੀਆ ਮੌਕਾ ਹੈ, ਮੈਂ ਹਾਲੇ ਵੀ ਤੈਨੂੰ ਚਾਹੁੰਦਾ ਹਾਂ, ਮੇਰੇ ਨਾਲ ਰਹਿ, ਮੇਰੇ ਨਾਲ ਸ਼ਾਦੀ ਕਰ ਲੈ, ਵਿਆਹ ਕਰ ਲੈ। ਦੋਸਤੋ, ਜਿਹੜੀ ਮਨਪ੍ਰੀਤ ਉਦੋਂ ਨਾ ਕਰਦੀ ਸੀ ਜਦੋਂ ਅਮਰਜੀਤ ਕੁਝ ਵੀ ਨਹੀਂ ਸੀ ਹੁੰਦਾ, ਅੱਜ ਉਸ ਨੂੰ ਦੇਖ ਕੇ ਹਾਂ ਕਰ ਬੈਠਦੀ ਹੈ ਅਤੇ ਉਸ ਦੀ ਵਰਦੀ ਨੂੰ ਦੇਖ ਕੇ, ਉਸ ਦੇ ਰੁਤਬੇ ਨੂੰ ਦੇਖ ਕੇ ਅਤੇ ਉਸ ਦੇ ਕੱਦ ਕਾਠ ਨੂੰ ਦੇਖ ਕੇ ਆਪਣੇ ਆਪ ਨੂੰ ਰੋਕ ਨਹੀਂ ਪਾਉਂਦੀ ਅਤੇ ਆਪਣੇ ਘਰ ਉਸੇ ਹੀ ਦਿਨ ਗੱਲ ਕਰ ਲੈਂਦੀ ਹੈ ਵੀ ਅਮਰਜੀਤ ਜੋ ਕਿ ਹਾਲ ਹੀ ਦੇ ਵਿੱਚ ਪੁਲਿਸ ਦੇ ਵਿੱਚ ਲੱਗਿਆ ਹੈ, ਉਹ ਮੈਨੂੰ ਪਸੰਦ ਕਰਦਾ ਹੈ ਅਤੇ ਮੈਂ ਵੀ ਉਸ ਨੂੰ ਪਸੰਦ ਕਰਦੀ ਹਾਂ। ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਘਰਾਂ ਦੇ ਵਿੱਚ ਹੁੰਦੀਆਂ ਹਨ ਤਾਂ ਬਹੁਤੀ ਦੇਰ ਨਹੀਂ ਲੱਗਦੀ, ਦੋਵੇਂ ਘਰਾਂ ਦੇ ਵਿੱਚ ਰਿਸ਼ਤਾ ਪੱਕਾ ਹੋ ਜਾਂਦਾ ਹੈ। ਅਮਰਜੀਤ ਸਿੰਘ ਆਪਣੀ ਪਤਨੀ, ਆਪਣੇ ਪਿਆਰ ਨੂੰ ਆਪਣੇ ਘਰ ਲੈ ਆਉਂਦਾ ਹੈ ਅਤੇ ਦੋਹਾਂ ਦਾ ਬੜੇ ਧੂਮ-ਧਾਮ ਦੇ ਨਾਲ, ਬੜੇ ਗਾਜੇ ਵਾਜਿਆਂ ਦੇ ਨਾਲ ਪਿੰਡ ਦੇ ਵਿੱਚ ਹੀ ਵਿਆਹ ਹੋ ਜਾਂਦਾ ਹੈ। ਦੋਸਤੋ, ਅਮਰਜੀਤ ਹੁਣ ਆਪਣੀ ਪਤਨੀ ਨੂੰ ਲੈ ਕੇ ਦੂਰ ਆਪਣੇ ਸਰਕਾਰੀ ਬੰਗਲੇ ਦੇ ਵਿੱਚ, ਸਰਕਾਰੀ ਆਵਾਸ ਦੇ ਵਿੱਚ ਜੋ ਉਸ ਨੂੰ ਮਿਲਿਆ ਹੈ, ਉੱਥੇ ਰਹਿੰਦਾ ਹੈ ਅਤੇ ਉੱਥੇ ਰਹਿਣ ਦੇ ਨਾਲ ਨਾਲ ਆਪਣੇ ਘਰ ਵਾਲਿਆਂ ਨੂੰ, ਆਪਣੇ ਮਾਤਾ-ਪਿਤਾ ਨੂੰ ਵੀ ਉੱਥੇ ਲੈ ਜਾਂਦਾ ਹੈ। ਦੋਸਤੋ, ਸਮੇਂ ਦੇ ਨਾਲ ਨਾਲ ਮਾਤਾ-ਪਿਤਾ ਦੁਨੀਆ ਨੂੰ ਛੱਡ ਕੇ ਚਲੇ ਜਾਂਦੇ ਹਨ, ਅਮਰਜੀਤ ਦੀ ਦੁਨੀਆ ਵੀਰਾਨ ਹੋ ਜਾਂਦੀ ਹੈ। ਲੇਕਿਨ ਜਦੋਂ ਪੁਰਾਣੇ ਬਜ਼ੁਰਗ ਛੱਡ ਕੇ ਜਾਂਦੇ ਹਨ ਤਾਂ ਨਵੇਂ ਜੀ ਘਰ ਦੇ ਵਿੱਚ ਵੀ ਆਉਂਦੇ ਹਨ। ਅਮਰਜੀਤ ਦੇ ਘਰ ਸੋਹਣੇ ਪੁੱਤਰ ਦੀ ਦਾਤ ਮਿਲਦੀ ਹੈ, ਉਸ ਦਾ ਨਾਮ ਗੁਰਨੂਰ ਰੱਖਿਆ ਜਾਂਦਾ ਹੈ। ਬੜਾ ਸੁੰਦਰ ਵਿਆਹ ਚੱਲ ਰਿਹਾ ਹੈ। ਕਦੇ ਵੀ ਕਿਸੇ ਨੇ ਅਮਰਜੀਤ ਨੂੰ ਉਸ ਦੀ ਪਤਨੀ ਦੇ ਨਾਲ ਲੜਦਾ ਨਹੀਂ ਸੀ ਦੇਖਿਆ। ਅਮਰਜੀਤ ਆਪਣੇ ਕੰਮ ਦੇ ਵਿੱਚ ਇੰਨਾ ਬਿਜੀ ਰਹਿੰਦਾ ਹੈ ਕਿਉਂਕਿ ਉਹ ਇੱਕ ਇਮਾਨਦਾਰ ਪੁਲਿਸ ਵਾਲਾ ਹੈ। ਹਾਲਾਂਕਿ ਉਸਨੇ ਬਹੁਤਾ ਪੈਸਾ ਨਹੀਂ ਕਮਾਇਆ, ਹਾਲਾਂਕਿ ਉਸਦੇ ਕੋਲ ਬਹੁਤੀ ਜ਼ਮੀਨ ਜਾਇਦਾਦ ਨਹੀਂ ਹੈ, ਫਿਰ ਵੀ ਉਹ ਆਪਣੀ ਇਮਾਨਦਾਰੀ ਦੇ ਨਾਲ ਬੜਾ ਮਸ਼ਹੂਰ ਹੈ। ਲੇਕਿਨ ਇਮਾਨਦਾਰੀ ਇੱਕ ਗੁਨਾਹ ਵੀ ਹੈ ਜੋ ਕਿ ਸ਼ਾਇਦ ਪੁਲਿਸ ਮਹਿਕਮੇ ਦੇ ਵਿੱਚ ਵੱਡਾ ਮੰਨਿਆ ਜਾਂਦਾ ਹੈ। ਇਮਾਨਦਾਰ ਹੋਣ ਦੇ ਕਾਰਨ ਉਸ ਦਾ ਤਬਾਦਲਾ ਵਾਰੀ-ਵਾਰੀ ਜਗ੍ਹਾ-ਜਗ੍ਹਾ ਤੇ ਹੁੰਦਾ ਹੈ। ਮਨਪ੍ਰੀਤ ਐਸੇ ਗੱਲ ਤੇ ਅਮਰਜੀਤ ਨਾਲ ਖਫਾ ਰਹਿੰਦੀ ਹੈ, ਉਸ ਦੇ ਨਾਲ ਲੜਾਈ ਕਰਦੀ ਹੈ ਵੀ ਤੂੰ ਕਿਉਂ ਵਾਰੀ-ਵਾਰੀ ਤਬਾਦਲਾ ਕਰਾ ਲੈਣਾ ਹੈ, ਮੰਨ ਜਾ ਕਰ ਉਹਨਾਂ ਦੀ ਗੱਲ, ਥੋੜ੍ਹੀ ਬਹੁਤੀ ਬੇਈਮਾਨੀ ਕਰ ਲੈ, ਨਾਲੇ ਆਪਣੇ ਘਰ ਦੇ ਵਿੱਚ ਵੀ ਕੋਈ ਢੰਗ ਦੀ ਕਾਰ ਆ ਜਾਵੇਗੀ, ਕੋਈ ਆਪਾਂ ਵੀ ਵਧੀਆ ਸੋਹਣੀ ਕੋਠੀ ਪਾ ਲਾਂਗੇ। ਕਿੰਨੇ ਸਾਲ ਹੋ ਗਏ ਤੈਨੂੰ ਇੰਨੇ ਵੱਡੇ ਅਫਸਰ ਲੱਗੇ ਨੂੰ, ਤੇਰੇ ਨਾਲ ਦੇ ਦੇਖ ਲੈ ਕਾਂਸਟੇਬਲਾਂ ਤੱਕ ਨੇ ਕੋਠੀਆਂ ਪਾ ਲੀਆਂ, ਹਵਲਦਾਰਾਂ ਨੇ ਕੋਠੀਆਂ ਪਾ ਲੀਆਂ, ਤੂੰ ਕਿੱਥੇ ਫਿਰਦਾ ਹੈ, ਇੰਨਾ ਵੱਡਾ ਅਫਸਰ ਹੈ, ਤੇਰੇ ਕੋਲ ਤਾਂ ਕੋਠੀ ਪਈ ਨਹੀਂ, ਕੋਈ ਮਹਿੰਗੀ ਕਾਰ ਆਈ ਨਹੀਂ। ਆਹ ਦੇਖ ਲੈ ਸਵਿਫਟ ਗੱਡੀ ਦੇ ਵਿੱਚ ਘੁੰਮਦੇ ਹਾਂ, ਉਸ ਦੀਆਂ ਵੀ ਕਿਸ਼ਤਾਂ ਜਿਹੜੀਆਂ ਹਨ ਹਜੇ ਬਕਾਇਆ ਹਨ। ਇਸ ਤਰ੍ਹਾਂ ਦੀ ਗੱਲਾਂ ਜਦੋਂ ਕਰਦੀ ਹੈ ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਕਰਦੀ ਹੈ, ਅਮਰਜੀਤ ਨੂੰ ਬੜਾ ਬੁਰਾ ਲੱਗਦਾ ਹੈ ਵੀ ਲੋਕਾਂ ਦੀਆਂ ਪਤਨੀਆਂ ਤਾਂ ਕਹਿੰਦੀਆਂ ਹਨ ਵੀ ਤੂੰ ਇਮਾਨਦਾਰ ਰਹਿ, ਲੋਕਾਂ ਦਾ ਕਿਉਂ ਖੂਨ ਚੂਸਦਾ ਹੈ, ਇਹੋ ਜਿਹੀਆਂ ਕੋਠੀਆਂ ਦਾ, ਇਹੋ ਜਿਹੀਆਂ ਕਾਰਾਂ ਦਾ ਕੀ ਕਰਨਾ ਹੈ ਜੋ ਕਿ ਕਿਸੇ ਦੇ ਖੂਨ ਨਾਲ, ਕਿਸੇ ਦੀ ਮਿਹਨਤ ਦੀ ਕਮਾਈ ਨਾਲ, ਐਵੇਂ ਬੇਈਮਾਨੀ ਦੀ ਕਮਾਈ ਨਾਲ ਬਣੀਆਂ ਹੋਣ, ਇਹੋ ਜਿਹੀ ਚੀਜ਼ਾਂ ਦਾ ਕੀ ਕਰਨਾ ਹੈ। ਤਾਂ ਫਿਰ ਇਹ ਤਾਂ ਬਿਲਕੁਲ ਉਲਟ ਕਹਿ ਰਹੀ ਹੈ। ਇਹ ਤਾਂ ਕਹਿੰਦੀ ਹੈ ਤੂੰ ਬੇਈਮਾਨ ਹੋ ਜਾ, ਲੋਕਾਂ ਦਾ ਹੱਕ ਖਾਣ ਲੱਗ ਜਾ, ਬਿਲਕੁਲ ਮੇਰੇ ਤੋਂ ਨਹੀਂ ਹੋਣਾ। ਇਸ ਤਰ੍ਹਾਂ ਅਮਰਜੀਤ ਜਿਹੜਾ ਹੈ ਲੜਨ ਲੱਗ ਜਾਂਦਾ ਹੈ ਅਤੇ ਆਪਣੀ ਡਿਊਟੀ ਇਮਾਨਦਾਰੀ ਨਾਲ ਕਰਦਾ ਹੈ। ਦੋਸਤੋ, ਐਸੇ ਤਰ੍ਹਾਂ ਚੱਲਦਾ ਰਹਿੰਦਾ ਹੈ। ਹਜੇ ਗੁਰਨੂਰ ਜਿਹੜਾ ਹੈ ਲਗਭਗ ਪੰਜ ਕੁ ਸਾਲ ਦਾ ਹੈ ਅਤੇ ਵਾਰੀ-ਵਾਰੀ ਤਬਾਦਲੇ ਤੋਂ ਅੱਕੇ ਮਨਪ੍ਰੀਤ ਜਿਹੜੀ ਹੈ ਉਸ ਤੋਂ ਖਫਾ ਰਹਿੰਦੀ ਹੈ ਅਤੇ ਉਸ ਨਾਲ ਘਰੇ ਆਉਣ ਤੋਂ ਬਾਅਦ ਲੜਾਈਆਂ ਕਰਦੀ ਰਹਿੰਦੀ ਹੈ। ਗੁਰਨੂਰ ਵੀ ਇਹ ਸਭ ਦੇਖਦਾ ਹੈ ਅਤੇ ਉਸ ਨੂੰ ਬੜਾ ਮਾੜਾ ਲੱਗਦਾ ਹੈ, ਕਿਉਂਕਿ ਛੋਟਾ ਬੱਚਾ ਹੈ ਉਹ। ਜਦੋਂ ਇਸ ਤਰ੍ਹਾਂ ਘਰ ਦੇ ਵਿੱਚ ਲੜਾਈ ਹੁੰਦੀ ਹੈ, ਤੂੰ ਤੂੰ ਮੈਂ ਮੈਂ ਹੁੰਦੀ ਹੈ, ਉਹ ਰੋਣ ਲੱਗ ਜਾਂਦਾ ਹੈ। ਅਮਰਜੀਤ ਉਸ ਨੂੰ ਚੁੱਪ ਕਰਾਉਂਦਾ ਹੈ, ਕਿਉਂਕਿ ਉਹ ਸਾਰਾ ਦਿਨ ਬਾਹਰ ਰਹਿੰਦਾ ਹੈ ਅਤੇ ਘਰ ਦੇ ਵਿੱਚ ਬਹੁਤ ਘੱਟ ਆਉਂਦਾ ਹੈ। ਕਈ ਕਈ ਵਾਰ ਤਾਂ ਚਾਰ ਚਾਰ ਪੰਜ ਪੰਜ ਦਿਨ ਘਰ ਤੋਂ ਬਾਹਰ ਰਹਿੰਦਾ ਹੈ। ਸਪੈਸ਼ਲ ਸੈੱਲ ਦੇ ਵਿੱਚ ਉਸ ਦੀਆਂ ਡਿਊਟੀਆਂ ਲਗਾਈ ਜਾਂਦੀਆਂ ਹਨ। ਸਪੈਸ਼ਲ ਫੋਰਸ ਦੇ ਵਿੱਚ ਉਸ ਨੂੰ ਤੈਨਾਤ ਕੀਤਾ ਜਾਂਦਾ ਹੈ ਅਤੇ ਦਿਨ ਰਾਤ ਦੀ ਡਿਊਟੀ ਵਿਚਾਰਾ ਕਰਦਾ ਰਹਿੰਦਾ ਹੈ। ਘਰੇ ਆਉਣ ਦਾ ਸਮਾਂ ਬਹੁਤ ਘੱਟ ਲੱਗਦਾ ਹੈ, ਕਿਉਂਕਿ ਇਹੋ ਜਿਹੇ ਪੁਲਿਸ ਵਾਲਿਆਂ ਦੀ ਡਿਪਾਰਟਮੈਂਟ ਦੇ ਵਿੱਚ ਬੜੀ ਕਮੀ ਹੈ। ਜਦੋਂ ਕੋਈ ਖਾਸ ਕੰਮ ਹੁੰਦਾ ਹੈ ਤਾਂ ਇਸ ਨੂੰ ਲਗਾਇਆ ਜਾਂਦਾ ਹੈ ਅਤੇ ਜਦੋਂ ਪੈਸੇ ਕਮਾਉਣ ਦੀ ਗੱਲ ਹੁੰਦੀ ਹੈ, ਸਭ ਨੂੰ ਪਤਾ ਹੈ ਵੀ ਇਹ ਅੜਚਨ ਕਰੇਗਾ, ਤਾਂ ਇਸ ਨੂੰ ਸਾਈਡ ਤੇ ਕਰ ਦਿਆ ਜਾਂਦਾ ਹੈ। ਐਸੇ ਤਰ੍ਹਾਂ ਚੱਲਦਾ ਰਹਿੰਦਾ ਹੈ, ਕਿਉਂਕਿ ਅਮਰਜੀਤ ਬੜਾ ਘੱਟ ਘਰ ਰਹਿੰਦਾ ਹੈ। ਮਨਪ੍ਰੀਤ ਜਿਹੜੀ ਹੈ ਉਹ ਘਰ ਤੋਂ ਬਾਹਰ ਇੱਧਰ ਉੱਧਰ ਮੂੰਹ ਮਾਰਨ ਲੱਗ ਜਾਂਦੀ ਹੈ। ਉਹ ਆਪਣੀ ਫਿਤਰਤ ਦਿਖਾਉਣ ਲੱਗ ਜਾਂਦੀ ਹੈ, ਕਿਉਂਕਿ ਉਹ ਸ਼ੁਰੂ ਤੋਂ ਹੀ ਅਮਰਜੀਤ ਦੇ ਨਾਲ ਵਿਆਹ ਕਰਾਉਣ ਦੇ ਲਈ ਇਸ ਲਈ ਤਿਆਰ ਹੋਈ ਸੀ ਕਿਉਂਕਿ ਅਮਰਜੀਤ ਇੱਕ ਚੰਗੀ ਨੌਕਰੀ ਤੇ ਸੀ। ਉਸ ਨੂੰ ਲੱਗਿਆ ਪੁਲਿਸ ਅਫਸਰ ਬਣ ਚੁੱਕਿਆ ਹੈ, ਚੰਗਾ ਮੋਟਾ ਪੈਸਾ ਕਮਾਵੇਗਾ, ਲੇਕਿਨ ਇਹੋ ਜਿਹਾ ਕੁਝ ਨਹੀਂ ਹੋਇਆ। ਪੁਲਿਸ ਅਫਸਰ ਤਾਂ ਲੱਗਿਆ, ਸਿਰਫ ਉਸ ਦੀ ਤਨਖਾਹ ਆਉਂਦੀ ਹੈ, ਉਸ ਤੋਂ ਇਲਾਵਾ ਇੱਕ ਵੀ ਰੁਪਿਆ ਆਪਣੇ ਘਰ ਨਹੀਂ ਵਾੜਦਾ। ਦੋਸਤੋ, ਹੁਣ ਉਹ ਬਾਕੀ ਜਗ੍ਹਾ ਮੂੰਹ ਮਾਰ ਕੇ ਬਾਕੀ ਅਮੀਰ ਘਰਾਂ ਦੇ ਵਿੱਚ, ਜੋ ਕਿ ਸ਼ਾਇਦ ਆਪਣੇ ਕੰਮਾਂ ਕਾਰਾਂ ਵਾਸਤੇ ਅਮਰਜੀਤ ਸਿੰਘ ਦੇ ਕੋਲ ਆਉਂਦੇ ਰਹਿੰਦੇ ਹਨ, ਉਹਨਾਂ ਦੇ ਨਾਲ ਆਪਣੇ ਰਿਸ਼ਤੇ ਵਧਾਉਂਦੀ ਹੈ। ਇਸ ਤਰ੍ਹਾਂ ਦਾ ਮੁੰਡਾ ਹੁੰਦਾ ਹੈ ਜੀ ਇੱਕ ਵਿਸ਼ਾਲ ਨਾਮ ਦਾ, ਜੋ ਕਿ ਉਸ ਨੂੰ ਪਸੰਦ ਕਰਦਾ ਹੈ ਅਤੇ ਥੋੜੇ ਹੀ ਦਿਨਾਂ ਦੇ ਵਿੱਚ ਮਨਪ੍ਰੀਤ ਜਿਹੜੀ ਹੈ ਉਸ ਦੇ ਪਿਆਰ ਦੇ ਵਿੱਚ ਪੈ ਜਾਂਦੀ ਹੈ ਅਤੇ ਘਰੋਂ ਭੱਜਣ ਦਾ ਨਿਰਣਾ ਕਰ ਲੈਂਦੀ ਹੈ। ਆਪਣੇ ਘਰੋਂ ਕੁਝ ਗਹਿਣੇ ਗੱਟੇ ਚੁਰਾ ਕੇ ਇੱਕ ਆਪਣੇ ਘਰੋਂ ਕੁਝ ਗਹਿਣੇ ਗੱਟੇ ਲੈ ਕੇ ਆਪਣੇ ਪੰਜ ਸਾਲ ਦੇ ਮੁੰਡੇ ਨੂੰ ਰੋਂਦਾ ਬਿਲਕਦਾ ਇਕੱਲਾ ਛੱਡ ਕੇ ਦੋਸਤੋ ਉਸ ਅਣਜਾਣ ਸ਼ਖਸ ਦੇ ਨਾਲ, ਉਸ ਅਮੀਰ ਸ਼ਖਸ ਦੇ ਨਾਲ ਭੱਜ ਜਾਂਦੀ ਹੈ। ਅਤੇ ਕਈ ਦਿਨ ਅਮਰਜੀਤ ਵਿਚਾਰਾ ਆਪਣੀ ਪਤਨੀ ਦੀ ਭਾਲ ਕਰਦਾ ਹੈ, ਲੇਕਿਨ ਜਦੋਂ ਉਸ ਦੀ ਚਿੱਠੀ ਉਸ ਨੂੰ ਆਪਣੇ ਘਰ ਮਿਲਦੀ ਹੈ ਵੀ ਮੈਂ ਹੁਣ ਆਪਣੀ ਮਰਜ਼ੀ ਦੇ ਨਾਲ ਘਰੋਂ ਭੱਜ ਰਹੀ ਹਾਂ, ਮੈਨੂੰ ਨਾ ਭਾਲੀਂ, ਮੇਰੇ ਮਗਰ ਨਾ ਆਈਂ, ਤਾਂ ਉਹ ਵੀ ਟਾਲ ਕਰ ਦਿੰਦਾ ਹੈ ਵੀ ਚਲੋ ਜੇਕਰ ਆਪਣੀ ਮਰਜ਼ੀ ਨਾਲ ਗਈ ਹੈ, ਕੌਣ ਰੋਕ ਸਕਦਾ ਹੈ ਅਤੇ ਜੋ ਵੀ ਹੈ ਠੀਕ ਹੈ। ਦੋਸਤੋ, ਜੋ ਉਸ ਦਾ ਦਿੱਤਾ ਪਤਾ ਉਸ ਦੇ ਵਿੱਚ ਲਿਖਿਆ ਹੁੰਦਾ ਹੈ, ਉਸ ਤੇ ਤਲਾਕ ਦੇ ਕਾਗਜ਼ ਭੇਜ ਦਿੰਦਾ ਹੈ, ਜੋ ਕਰਨਾ ਹੈ ਕਰ ਲੈ, ਬਸ ਮੇਰੇ ਨਾਲ ਨਾ ਰਹੀਂ, ਅੱਜ ਤੋਂ ਬਾਅਦ ਆਪਣੇ ਮੁੰਡੇ ਨਾਲ ਕੋਈ ਵੀ ਸੰਪਰਕ ਨਾ ਰੱਖੀਂ। ਇਸ ਤਰ੍ਹਾਂ ਦੇ ਕਾਗਜ਼ ਉਸਦੇ ਘਰ ਭੇਜ ਦਿੰਦਾ ਹੈ। ਸੋਚਦਾ ਹੈ ਜੇਕਰ ਸੱਚਮੁੱਚ ਉਸਦੇ ਦਿਲ ਦੇ ਵਿੱਚ ਆਪਣੇ ਮੁੰਡੇ ਪ੍ਰਤੀ, ਮੇਰੇ ਪ੍ਰਤੀ ਰੱਤੀ ਭਰ ਵੀ ਕੋਈ ਆਸਥਾ ਹੈ, ਰੱਤੀ ਭਰ ਵੀ ਉਸਦੇ ਮਨ ਦੇ ਵਿੱਚ ਵਿਸ਼ਵਾਸ ਹੈ, ਉਸਦੇ ਮਨ ਦੇ ਵਿੱਚ ਥੋੜਾ ਬਹੁਤਾ ਵੀ ਦਇਆ ਭਾਵਨਾ ਹੈ, ਸ਼ਾਇਦ ਪੁੱਠੀ ਆ ਜਾਵੇਗੀ। ਲੇਕਿਨ ਇਹੋ ਜਿਹਾ ਨਹੀਂ ਹੁੰਦਾ। ਸਗੋਂ ਉਹ ਤਾਂ ਅੱਗੋਂ ਭਾਲਦੀ ਸੀ ਵੀ ਤਲਾਕ ਦੇ ਕਾਗਜ਼ ਭੇਜੇ, ਤਾਂ ਤਲਾਕ ਦੇ ਕਾਗਜ਼ਾਂ ਤੇ ਅਤੇ ਜੋ ਜੋ ਐਗਰੀਮੈਂਟ ਉਸ ਦੇ ਵਿੱਚ ਹੁੰਦੇ ਹਨ ਸਭ ਤੇ ਸਾਈਨ ਕਰਕੇ ਘਰੇ ਭੇਜ ਦਿੰਦੀ ਹੈ। ਤਲਾਕ ਹੋ ਚੁੱਕਿਆ ਹੈ। ਦੋਸਤੋ, ਹੁਣ ਐਸੇ ਤਰ੍ਹਾਂ ਚੱਲਦਾ ਰਹਿੰਦਾ ਹੈ। ਅਮਰਜੀਤ ਵਿਚਾਰਾ ਆਪਣੀ ਡਿਊਟੀ ਕਰਦਾ ਹੈ, ਆਪਣੇ ਮੁੰਡੇ ਨੂੰ ਵੀ ਸੰਭਾਲਦਾ ਹੈ। ਇਸ ਤਰ੍ਹਾਂ ਕਰਦਿਆਂ ਕਰਦਿਆਂ ਉਸ ਦਾ ਪ੍ਰਮੋਸ਼ਨ ਵੀ ਹੋ ਜਾਂਦਾ ਹੈ। ਸ਼ਹਿਰ ਦੇ ਵਿੱਚ ਇੱਕ ਵੱਡੀ ਰੈਂਕ ਡੀਐਸਪੀ ਉਸ ਨੂੰ ਮਿਲ ਚੁੱਕੀ ਹੈ ਅਤੇ ਬੜਾ ਵਧੀਆ ਉਸ ਦਾ ਰੁਤਬਾ ਬਣ ਚੁੱਕਿਆ ਹੈ। ਸਾਰੇ ਉਸ ਨੂੰ DSP ਸਾਹਿਬ ਕਹਿ ਕੇ ਸਲੂਟ ਮਾਰਦੇ ਹਨ। ਆਪਣੀ ਡਿਊਟੀ ਹਜੇ ਵੀ ਇਮਾਨਦਾਰੀ ਨਾਲ ਕਰਦਾ ਹੈ ਅਤੇ ਹਜੇ ਵੀ ਆਪਣੇ ਬੱਚੇ ਨੂੰ ਪਿਆਰ ਕਰਦਾ ਹੈ, ਆਪਣੇ ਬੱਚੇ ਨੂੰ ਪਿਤਾ ਅਤੇ ਮਾਤਾ ਬਣ ਕੇ ਧਿਆਨ ਰੱਖਦਾ ਹੈ। ਜ਼ਿਆਦਾਤਰ ਆਪਣੇ ਨਾਲ ਹੀ ਆਪਣੀ ਡਿਊਟੀ ਤੇ ਲੈ ਜਾਂਦਾ ਹੈ, ਉੱਥੇ ਹੀ ਉਸ ਦਾ ਧਿਆਨ ਰੱਖਦਾ ਹੈ। ਆਪਣੇ ਤੋਂ ਥੱਲੇ ਜਿਹੜੇ ਉਸ ਦੇ ਨਾਲ ਕੁਝ ਲੇਡੀ ਕਾਂਸਟੇਬਲ ਹਨ, ਉਹਨਾਂ ਨੂੰ ਉਸ ਦਾ ਧਿਆਨ ਰੱਖਣ ਦੇ ਲਈ ਕਹਿੰਦਾ ਹੈ। ਉਹ ਵੀ ਖੁਸ਼ ਹੁੰਦੀਆਂ ਹਨ ਵੀ DSP ਸਾਹਿਬ ਦਾ ਬੱਚਾ ਹੈ ਅਤੇ ਉਸ ਦਾ ਧਿਆਨ ਰੱਖਦੀਆਂ ਹਨ। ਐਸੀ ਤਰ੍ਹਾਂ ਵਿਚਾਰਾ ਵੱਡਾ ਹੋ ਰਿਹਾ ਹੈ, ਸਕੂਲ ਵੀ ਜਾਣ ਲੱਗਿਆ ਹੈ, ਸਕੂਲ ਦੇ ਵਿੱਚ ਚੰਗੇ ਨੰਬਰ ਲਿਆਂਦਾ ਹੈ ਅਤੇ ਪਹਿਲੀ ਦੂਜੀ ਕਲਾਸਾਂ ਦੇ ਵਿੱਚ ਹੀ ਪਹਿਲੇ ਨੰਬਰ ਤੇ ਆਇਆ ਹੈ। ਬੜਾ ਵਧੀਆ ਸੋਹਣਾ ਪਿਆਰਾ ਬੱਚਾ ਹੈ ਅਤੇ ਐਸੇ ਤਰ੍ਹਾਂ ਚੱਲ ਰਿਹਾ ਹੈ। DSP ਅਮਰਜੀਤ ਸਿੰਘ ਅੱਜ ਆਪਣੇ ਦੋਸਤ ਦੇ ਘਰ ਵਿਆਹ ਦੇ ਵਿੱਚ ਚੱਲੇ ਹਨ। ਹਮੇਸ਼ਾ ਦੀ ਤਰ੍ਹਾਂ ਆਪਣੇ ਬੱਚੇ ਨੂੰ ਨਾਲ ਲੈ ਕੇ ਆਏ ਹਨ। ਸ਼ਾਇਦ ਇਸ ਦਾ ਮਨ ਵੀ ਥੋੜਾ ਬਹਿਲ ਜਾਵੇ, ਇਸ ਨੂੰ ਵੀ ਥੋੜੀ ਖੁਸ਼ੀ ਮਿਲੇ, ਬਾਕੀ ਬੱਚਿਆਂ ਨਾਲ ਖੇਡ ਕੇ, ਚੰਗਾ ਖਾਣਾ ਪੀਣਾ ਖਾ ਕੇ ਉੱਥੇ ਸ਼ਾਇਦ ਇਹ ਥੋੜਾ ਇੰਜੋਏ ਕਰ ਲੇ, ਇਸ ਦਾ ਮਨ ਜਿਹੜਾ ਹੈ ਥੋੜਾ ਚੰਗਾ ਹੋ ਜਾਵੇ, ਕਿਉਂਕਿ ਅਕਸਰ ਉਹ ਰੋਂਦਾ ਰਹਿੰਦਾ ਹੈ, ਆਪਣੀ ਮੰਮੀ ਨੂੰ ਯਾਦ ਕਰਦਾ ਹੈ, ਕਿਉਂਕਿ ਬੜਾ ਬੱਚਾ ਭੋਲਾ ਹੈ ਅਤੇ ਸਮਝਦਾ ਨਹੀਂ ਹੈ ਵੀ ਉਸ ਦੀ ਮੰਮੀ ਹੁਣ ਉਸ ਨੂੰ ਛੱਡ ਕੇ ਚਲੀ ਗਈ ਹੈ। ਉਹ ਤਾਂ ਵਿਚਾਰਾ ਬੱਚਾ ਹੈ, ਆਪਣੀ ਮੰਮੀ ਨੂੰ ਭਾਲਦਾ ਹੈ। ਦੋਸਤੋ, ਉਸ ਵਿਆਹ ਦੇ ਵਿੱਚ ਆ ਗਏ ਹਨ। ਜਿਵੇਂ ਕਿ ਆਪਾਂ video ਦੇ ਸ਼ੁਰੂ ਵਿੱਚ ਦੱਸਿਆ ਵੀ ਸਾਰਾ ਕੁਝ ਹੋਣ ਤੋਂ ਬਾਅਦ ਜਦੋਂ ਸੋਸ ਦੀ ਸ਼ਰਟ ਤੇ ਡਿੱਗ ਵੀ ਸਾਰਾ ਕੁਝ ਹੋਣ ਤੋਂ ਬਾਅਦ ਜੋ ਸੋਸ ਜਿਹੜੀ ਹੈ ਉਸ ਬੱਚੇ ਦੀ ਸ਼ਰਟ ਤੇ ਡਿੱਗ ਜਾਂਦੀ ਹੈ, ਗੁਰਨੂਰ ਦੀ ਸ਼ਰਟ ਤੇ ਉਹ ਸੋਸ ਪੈ ਜਾਂਦੀ ਹੈ, ਚਟਨੀ ਡਿੱਗ ਜਾਂਦੀ ਹੈ। ਦੋਸਤੋ, ਸਾਈਡ ਤੇ ਲਿਆਂਦਾ ਹੈ। ਅਮਰਜੀਤ ਆਪ ਹੀ ਉਸ ਨੂੰ ਧੋਣ ਦਾ ਯਤਨ ਕਰਦਾ ਹੈ ਅਤੇ ਜੋ ਸਾਈਡ ਤੇ ਟੈਂਟ ਦੇ ਮਗਰਲੇ ਪਾਸੇ ਭਾਂਡੇ ਮਾਂਜ ਰਹੀਆਂ ਹਨ ਉਹਨਾਂ ਦੇ ਕੋਲ ਜਾਂਦਾ ਹੈ, ਕੁਝ ਸਰਫ ਦੀ ਡਿਮਾਂਡ ਕਰਦਾ ਹੈ, ਪਾਣੀ ਮੰਗਦਾ ਹੈ ਵੀ ਇਸ ਦਾ ਜਿਹੜਾ ਦਾਗ ਹੈ ਇਸ ਨੂੰ ਥੋੜਾ ਹਲਕਾ ਕਰ ਲਈਏ ਤਾਂ ਕਰਕੇ ਭੈੜਾ ਨਾ ਲੱਗੇ, ਕਿਉਂਕਿ ਲੋਕ ਕਹਿਣਗੇ DSP ਸਾਹਿਬ ਦਾ ਬੱਚਾ ਹੈ ਅਤੇ ਖਾਣ ਦੀ ਅਕਲ ਨਹੀਂ ਹੈ, ਦਸ ਸਾਲ ਦਾ ਹੋ ਚੁੱਕਿਆ ਹੈ। ਦੋਸਤੋ, ਹੁਣ ਉੱਥੇ ਆ ਗਿਆ ਹੈ ਅਤੇ ਜਿਵੇਂ ਹੀ ਸਰਫ ਮੰਗਿਆ, ਉਹਨਾਂ ਦੇ ਵਿੱਚੋਂ ਇੱਕ ਦੁਬਲੀ ਪਤਲੀ ਜੀ ਔਰਤ ਆਪਣਾ ਹੱਥ ਸਰਫ ਨਾਲ ਲਬੇੜ ਕੇ ਉਧਰ ਨੂੰ ਕਰਦੀ ਹੈ ਤਾਂ ਹੈਰਾਨ ਰਹਿ ਜਾਂਦਾ ਹੈ, ਉਹ ਤਾਂ ਮਨਪ੍ਰੀਤ ਹੈ, ਇੱਥੇ ਕੀ ਕਰ ਰਹੀ ਹੈ? ਇਹ ਤਾਂ ਇੱਕ ਅਮੀਰ ਜਾਦੇ ਦੇ ਨਾਲ, ਇੱਕ ਅਮੀਰ ਘਰ ਦੇ ਮੁੰਡੇ ਦੇ ਨਾਲ ਭੱਜ ਗਈ ਸੀ, ਮੈਨੂੰ ਛੱਡ ਗਈ ਸੀ, ਆਪਣੇ ਬੱਚੇ ਨੂੰ ਛੱਡ ਗਈ ਸੀ, ਇੱਥੇ ਕੀ ਲੈਣ ਆਈ ਹੈ, ਕੀ ਕਰ ਰਹੀ ਹੈ? ਇੱਕਦਮ ਅਚਾਨਕ ਆਪਣੇ ਬੱਚੇ ਨੂੰ ਪਿੱਛੇ ਖਿੱਚ ਲੈਂਦਾ ਹੈ। ਬੱਚਾ ਵੀ ਮੰਮੀ ਮੰਮੀ ਕਰ ਰਿਹਾ ਹੈ, ਲੇਕਿਨ ਉਸ ਨੂੰ ਸਾਈਡ ਤੇ ਲੈ ਜਾਂਦਾ ਹੈ ਅਤੇ ਮਗਰੋਂ ਮਨਪ੍ਰੀਤ ਵੀ ਭੱਜੀ ਆਂਦੀ ਹੈ, ਮਾਫੀਆਂ ਮੰਗਦੀ ਹੈ, ਕਹਿ ਦਿੰਦੀ ਹੈ ਮੈਨੂੰ ਮਾਫ ਕਰ ਦਿਓ। ਅੱਗੋਂ ਅਮਰਜੀਤ ਵੀ ਗੁੱਸੇ ਦੇ ਵਿੱਚ ਆ ਜਾਂਦਾ ਹੈ, ਜੇਕਰ ਇੰਨੀ ਮਾਫੀ ਸੀ ਪਹਿਲਾਂ ਆ ਜਾਂਦੀ, ਪੰਜ ਸਾਲ ਕਿੱਧਰ ਸੀ? ਤੈਨੂੰ ਪਤਾ ਹੈ ਮੈਂ ਬੱਚੇ ਨੂੰ ਕਿੰਨੇ ਮੁਸ਼ਕਲਾਂ ਦੇ ਨਾਲ, ਕਿੰਨੀ ਔਖਿਆਈ ਦੇ ਨਾਲ ਪਾਲਿਆ ਹੈ, ਹੁਣ ਇੱਥੇ ਆ ਗਈ ਹੈ, ਮੈਨੂੰ ਪਤਾ ਲੱਗ ਗਿਆ ਹੈ ਤੇਰੇ ਪੱਲੇ ਹੁਣ ਕੱਖ ਨਹੀਂ, ਤਾਂ ਹੀ ਕਰਕੇ ਇੱਥੇ ਭਾਂਡੇ ਮਾਂਜਦੀ ਫਿਰਦੀ ਹੈ। ਹੁਣ ਮੈਨੂੰ ਅਤੇ ਮੇਰੇ ਬੱਚੇ ਨੂੰ ਛੱਡ ਦੇ, ਆਪਣੀ ਗੰਦੀ ਜ਼ੁਬਾਨ ਤੋਂ ਮੇਰਾ ਅਤੇ ਮੇਰੇ ਬੱਚੇ ਦਾ ਨਾਮ ਨਾ ਲਈਂ। ਇਸ ਤਰ੍ਹਾਂ ਕਹਿ ਕੇ ਉੱਥੋਂ ਚੱਲਣ ਲੱਗਦਾ ਹੈ। ਤਾਂ ਅੱਗੋਂ ਅਮਰਜੀਤ ਦੇ ਮਨ ਦੇ ਵਿੱਚ ਵੀ ਆਂਦਾ ਹੈ, ਇਸ ਤੋਂ ਪੁੱਛੀਏ ਤਾਂ ਸਹੀ ਇਸ ਨਾਲ ਆਖਿਰਕਾਰ ਹੋਇਆ ਕੀ ਹੈ ਅਤੇ ਕਿਵੇਂ ਇਹ ਇੱਥੇ ਭਾਂਡੇ ਮਾਂਜ ਰਹੀ ਹੈ, ਇਸ ਦੇ ਨਾਲ ਕੀ ਭਾਣਾ ਵਾਪਰ ਗਿਆ ਹੈ ਵੀ ਇੱਕ ਅਮੀਰ ਮੁੰਡੇ ਦੇ ਨਾਲ ਘਰੋਂ ਭੱਜੀ ਪਤਨੀ ਜੋ ਕਿ ਬੜੇ ਅਮੀਰ ਘਰ ਦੇ ਵਿੱਚ ਗਈ ਹੈ, ਅਚਾਨਕ ਹੀ ਭਾਂਡੇ ਮਾਂਜਦੀ ਕਿਵੇਂ ਮਿਲ ਰਹੀ ਹੈ? ਕਿੱਧਰ ਗਿਆ ਇਸ ਦਾ ਉਹ ਨਵਾਂ ਪਤੀ ਦੋਸਤੋ, ਜਿਵੇਂ ਹੀ ਪੁੱਛਦਾ ਹੈ, ਮਨਪ੍ਰੀਤ ਦੇ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਹਨ। ਦੋਵੇਂ ਜਣੇ ਹੁਣ ਸਾਈਡ ਤੇ ਚਲੇ ਗਏ ਹਨ। ਪੈਲਸ ਦੇ ਮਗਰਲੇ ਪਾਸੇ ਇੱਕ ਸ਼ਾਂਤ ਜਿਹੇ ਕਮਰੇ 'ਚ ਬੈਠ ਗਏ ਹਨ। ਮਨਪ੍ਰੀਤ ਪੂਰੀ ਗੱਲ ਦੱਸਦੀ ਹੈ ਅਤੇ ਸੁਣਾਉਂਦੀ ਹੈ ਵੀ ਮੈਂ ਉਸ ਸ਼ਖਸ ਦੇ ਨਾਲ ਭੱਜ ਗਈ ਸਾਂ, ਮੈਂ ਉਸ ਸ਼ਖਸ ਦੇ ਨਾਲ ਰਹੀ। ਸ਼ੁਰੂ ਦੇ ਇੱਕ ਦੋ ਸਾਲ ਤਾਂ ਉਸਨੇ ਮੈਨੂੰ ਬੜੇ ਪਿਆਰ ਦੇ ਨਾਲ ਰੱਖਿਆ, ਕਿਉਂਕਿ ਉਦੋਂ ਮੇਰੀ ਖੂਬਸੂਰਤੀ ਬਹੁਤ ਸੀ, ਉਦੋਂ ਮੈਂ ਸੋਹਣੀ ਬਹੁਤ ਸੀ। ਜਿਵੇਂ ਜਿਵੇਂ ਮੈਂ ਲੜਕੀ ਤੋਂ ਔਰਤ ਬਣਦੀ ਗਈ, ਉਸ ਦੀ ਨਿਗਾਹ ਜਿਹੜੀ ਹੈ ਦੂਜੀਆਂ ਔਰਤਾਂ ਵੱਲ, ਦੂਜੀਆਂ ਜਵਾਨ ਔਰਤਾਂ ਵੱਲ ਪੈਂਦੀ ਗਈ। ਉਹ ਮੈਨੂੰ ਭੁੱਲਦਾ ਗਿਆ। ਮੈਂ ਬੜਾ ਉਸ ਦੀ ਗਲਤੀਆਂ ਇਗਨੋਰ ਕੀਤੀਆਂ। ਉਹ ਮੈਨੂੰ ਕੁੱਟਣ ਮਾਰਨ ਲੱਗ ਗਿਆ। ਮੈਂ ਇੱਕ ਦਿਨ ਅਚਾਨਕ ਹਿੰਮਤ ਬਣਾ ਕੇ, ਹਿੰਮਤ ਕਰਕੇ ਉੱਥੋਂ ਭੱਜ ਗਈ। ਉਸਨੇ ਇੱਕ ਵਾਰ ਵੀ ਨਹੀਂ ਕਿਹਾ ਵੀ ਤੂੰ ਇੱਥੇ ਰੁਕ ਜਾ। ਮੈਂ ਉਸ ਦੀਆਂ ਅੱਖਾਂ ਸਾਹਮਣੋਂ ਉਹ ਸਭ ਛੱਡ ਕੇ ਆ ਗਈ ਹਾਂ ਅਤੇ ਮੈਂ ਸ਼ਹਿਰ ਦੇ ਵਿੱਚ ਆਈ। ਕਈ ਵਾਰ ਤੁਹਾਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਲੇਕਿਨ ਮੈਨੂੰ ਲੱਗਿਆ ਮੈਂ ਹੁਣ ਤੁਹਾਡੇ ਅਤੇ ਆਪਣੇ ਬੱਚੇ ਦੇ ਕਾਬਿਲ ਨਹੀਂ ਹਾਂ। ਮੈਂ ਤੁਹਾਨੂੰ ਅਤੇ ਆਪਣੇ ਬੱਚੇ ਨੂੰ ਸਿਰਫ ਪੈਸੇ ਪਿੱਛੇ ਉੱਥੋਂ ਛੱਡ ਕੇ ਆ ਗਈ ਹਾਂ। ਮੈਂ ਬਿਲਕੁਲ ਤੁਹਾਡੇ ਕੋਲ ਵਾਪਸ ਆਉਣ ਦੇ ਲਈ ਕਾਬਿਲ ਨਹੀਂ ਹਾਂ, ਇਸ ਕਰਕੇ ਮੈਂ ਤੁਹਾਡੇ ਕੋਲ ਨਹੀਂ ਆਈ। ਲੇਕਿਨ ਅੱਜ ਮੈਂ ਤੁਹਾਨੂੰ ਆਪਣੇ ਬੱਚੇ ਨੂੰ ਦੇਖਿਆ, ਸ਼ਾਇਦ ਮੇਰੇ ਤੋਂ ਰਿਹਾ ਨਹੀਂ ਗਿਆ, ਮੇਰੀਆਂ ਅੱਖਾਂ ਦੇ ਵਿੱਚ ਵੀ ਹੰਝੂ ਨਿਕਲ ਗਏ। ਤਾਂ ਹੀ ਕਰਕੇ ਮੈਂ ਸ਼ਾਇਦ ਆਪਣੇ ਬੱਚੇ ਨੂੰ ਇੱਕ ਵਾਰ ਗਲ ਨਾਲ ਲਗਾਉਣਾ ਚਾਹੁੰਦੀ ਸੀ। ਇਸ ਤਰ੍ਹਾਂ ਕਹਿ ਕੇ ਰੋ ਪੈਂਦੀ ਹੈ। ਦੋਸਤੋ, ਅਮਰਜੀਤ ਉੱਥੋਂ ਜਾਣ ਹੀ ਲੱਗਦਾ ਹੈ। ਬੱਚਾ ਆਪਣਾ ਸੰਭਾਲਦਾ ਹੈ ਅਤੇ ਬੱਚੇ ਨੂੰ ਕਹਿੰਦਾ ਹੈ, ਹਾਂ ਬੇਟਾ, ਤੂੰ ਕਿਉਂ ਰੋਣ ਲੱਗਿਆ ਹੈ? ਉਹ ਔਰਤ ਤੇਰੀ ਮਾਂ ਨਹੀਂ ਹੈ। ਹਾਂ, ਉਸਨੇ ਤੈਨੂੰ ਜਨਮ ਦਿੱਤਾ ਹੈ, ਲੇਕਿਨ ਹੁਣ ਉਸ ਨੂੰ ਤੇਰੀ ਪਰਵਾਹ ਨਹੀਂ ਹੈ। ਜੇਕਰ ਪਰਵਾਹ ਹੁੰਦੀ, ਸ਼ਾਇਦ ਉਸ ਦਿਨ ਘਰੋਂ ਨਾ ਭੱਜੀ ਹੁੰਦੀ। ਸ਼ਾਇਦ ਘਰੋਂ ਭੱਜ ਕੇ ਵੀ ਜਦੋਂ ਮੈਂ ਤਲਾਕ ਦੇ ਕਾਗਜ਼ ਭੇਜੇ ਸੀ, ਉਦੋਂ ਵਾਪਸ ਆ ਜਾਂਦੀ। ਆਪਣੇ ਬੱਚੇ ਨੂੰ ਸਮਝਾਉਂਦਾ ਹੈ ਅਤੇ ਉੱਥੋਂ ਚਲਾ ਜਾਂਦਾ ਹੈ। ਲੇਕਿਨ ਬੱਚੇ ਨੇ ਹੁਣ ਆਪਣੀ ਮਾਂ ਨੂੰ ਮਿਲਿਆ ਸੀ। ਉਹ ਦਿਨ ਰਾਤ ਰੋਂਦਾ ਰਹਿੰਦਾ ਹੈ, ਆਪਣੀ ਮਾਂ ਨੂੰ ਮਿਲਣ ਦੀ ਜਿੱਦ ਕਰਦਾ ਹੈ। ਆਖਿਰਕਾਰ ਮਾਂ ਤਾਂ ਮਾਂ ਹੁੰਦੀ ਹੈ। ਇਸ ਕਰਕੇ ਅਮਰਜੀਤ ਜਿਹੜਾ ਹੈ ਤਿੰਨ ਚਾਰ ਦਿਨਾਂ ਬਾਅਦ ਸੋਚਦਾ ਹੈ, ਸ਼ਾਇਦ ਬੱਚੇ ਨੂੰ ਆਪਣੀ ਮਾਤਾ ਦੇ ਨਾਲ ਕੁਝ ਦੇਰ ਦੇ ਲਈ ਮਿਲਾਉਣਾ ਠੀਕ ਹੋਵੇਗਾ, ਇਸ ਦਾ ਮਨ ਵੀ ਠੀਕ ਹੋ ਜਾਵੇਗਾ ਅਤੇ ਇੰਨੀ ਦੇਰ ਹੋ ਗਈ ਰੋਂਦੇ ਨੂੰ, ਮੈਂ ਇਸ ਨੂੰ ਚੁੱਪ ਨਹੀਂ ਕਰਾ ਪਾ ਰਿਹਾ, ਸ਼ਾਇਦ ਉਹ ਇਸ ਨੂੰ ਚੁੱਪ ਕਰਾ ਦੇਵੇ। ਦੋਸਤੋ, ਮਨਪ੍ਰੀਤ ਨੂੰ ਜਿਹੜਾ ਹੈ ਫੋਨ ਕਰਕੇ ਆਪਣੇ ਘਰ ਬੁਲਾਉਂਦਾ ਹੈ ਅਤੇ ਘਰੇ ਆ ਕੇ ਮਨਪ੍ਰੀਤ ਆਪਣੇ ਬੱਚੇ ਨੂੰ ਮਿਲਦੀ ਹੈ, ਬੜਾ ਰੋਂਦੀ ਹੈ, ਆਪਣੇ ਬੱਚੇ ਨੂੰ ਵੀ ਚੁੱਪ ਕਰਾ ਲੈਂਦੀ ਹੈ, ਆਪ ਵੀ ਚੁੱਪ ਹੁੰਦੀ ਹੈ ਅਤੇ ਸਾਈਡ ਤੇ ਲਿਜਾ ਕੇ ਆਪਣੇ ਬੱਚੇ ਨੂੰ ਬੜਾ ਲਾਡ ਪਿਆਰ ਕਰਦੀ ਹੈ। ਦੋਸਤੋ, ਅਮਰਜੀਤ ਹੁਣ ਪੁੱਛਦਾ ਹੈ ਵੀ ਹੁਣ ਤੁਸੀਂ ਆਪਣੇ ਘਰ, ਆਪਣੇ ਜਿੱਥੇ ਵੀ ਤੁਸੀਂ ਰਹਿੰਦੇ ਹੋ ਉੱਥੇ ਜਾ ਸਕਦੇ ਹੋ। ਬੱਚੇ ਨੂੰ ਇੱਕ ਵਾਰ ਮਿਲਾਣਾ ਸੀ, ਵਿਚਾਲੇ ਵਿਚਾਲੇ ਕੋਈ ਗੱਲ ਨਹੀਂ, ਤੁਸੀਂ ਬੱਚੇ ਦੀ ਮਾਤਾ ਹੋ, ਤੁਸੀਂ ਇੱਥੇ ਆ ਸਕਦੇ ਹੋ। ਲੇਕਿਨ ਅਮਰਜੀਤ ਦੇ ਮਨ ਦੇ ਵਿੱਚ ਕੁਝ ਹੋਰ ਵੀ ਚੱਲ ਰਿਹਾ ਸੀ। ਉਹ ਮਨ ਹੀ ਮਨ ਸੋਚ ਰਿਹਾ ਸੀ ਵੀ ਇਹ ਮੇਰੀ ਪਤਨੀ ਸੀ, ਮੈਂ ਇਸ ਨੂੰ ਤਲਾਕ ਦੇ ਦਿੱਤਾ, ਲੇਕਿਨ ਮਾਤਾ ਦਾ ਕੀ ਕਰੀਏ? ਮੇਰੇ ਬੱਚੇ ਨੂੰ ਸ਼ਾਇਦ ਇੱਕ ਮਾਤਾ ਦੀ ਜ਼ਰੂਰਤ ਹੈ, ਇੱਕ ਮਾਂ ਦੀ ਜ਼ਰੂਰਤ ਹੈ। ਸ਼ਾਇਦ ਉਹ ਕਮੀ ਮੈਂ ਕਦੇ ਵੀ ਪੂਰੀ ਨਹੀਂ ਕਰ ਸਕਦਾ। ਜੇਕਰ ਮਾਂ ਦੇ ਬਿਨਾਂ ਮੇਰਾ ਬੱਚਾ ਵੱਡਾ ਹੋਇਆ, ਗੁਰਨੂਰ ਵੱਡਾ ਹੋਇਆ, ਸ਼ਾਇਦ ਉਸ ਦੇ ਵਿੱਚ ਉਹ ਗੁਣ ਨਾ ਆ ਪਾਉਣਗੇ ਜੋ ਕਿ ਇੱਕ ਮਾਂ ਦੇ ਹੁੰਦੇ ਹੁੰਦੇ। ਅੱਜ ਇਹ ਆਪਣੀ ਗਲਤੀ ਤੇ ਪਛਤਾ ਰਹੀ ਹੈ। ਅੱਜ ਸ਼ਾਇਦ ਇਸ ਨੂੰ ਸਾਡੀ ਲੋੜ ਹੈ, ਅੱਜ ਸ਼ਾਇਦ ਇਹ ਸੁਧਰ ਚੁੱਕੀ ਹੈ। ਇਸ ਤਰ੍ਹਾਂ ਸੋਚਦਾ ਹੋਇਆ ਉਸ ਦੇ ਅੱਗੇ ਆਫਰ ਦਿੰਦਾ ਹੈ, ਜੇਕਰ ਤੂੰ ਸਾਡੇ ਨਾਲ ਰਹਿਣਾ ਚਾਹਵੇਂ, ਦੁਬਾਰਾ ਮੇਰੇ ਨਾਲ ਰਹਿਣਾ ਚਾਹੁੰਦੀ ਹੈ, ਤੂੰ ਰਹਿ ਸਕਦੀ ਹੈ। ਇਸ ਤਰ੍ਹਾਂ ਦੀ ਗੱਲਾਂ ਜਦੋਂ ਮਨਪ੍ਰੀਤ ਸੁਣਦੀ ਹੈ, ਉਸ ਨੂੰ ਆਪਣੇ ਕੰਨਾਂ ਤੇ ਵਿਸ਼ਵਾਸ ਨਹੀਂ ਹੁੰਦਾ। ਉਸ ਨੂੰ ਲੱਗਦਾ ਹੈ ਸ਼ਾਇਦ ਮੈਂ ਕੁਝ ਸੁਪਨਾ ਦੇਖ ਰਹੀ ਹਾਂ। ਉਸ ਨੂੰ ਲੱਗਦਾ ਹੈ ਸ਼ਾਇਦ ਮੇਰੇ ਨਾਲ ਕੋਈ ਮਜ਼ਾਕ ਹੋ ਰਿਹਾ ਹੈ, ਲੇਕਿਨ ਇੱਕ ਪਲ ਵੀ ਨਹੀਂ ਸੋਚਦੀ, ਹਾਂ ਕਰ ਦਿੰਦੀ ਹੈ। ਭਲਾ ਮੈਂ ਆਪਣੇ ਬੱਚੇ ਤੋਂ ਦੂਰ ਦੁਬਾਰਾ ਕਿਉਂ ਹੋਣਾ ਚਾਹਾਂਗੀ? ਮੈਂ ਇਹ ਦੁਨੀਆ ਦੇਖ ਲਈ ਹੈ, ਹੁਣ ਮੈਂ ਸਮਝ ਚੁੱਕੀ ਹਾਂ ਇੱਥੇ ਸਿਰਫ ਪੈਸਾ ਜ਼ਰੂਰੀ ਨਹੀਂ ਹੈ, ਰਿਸ਼ਤੇ ਜ਼ਿਆਦਾ ਜ਼ਰੂਰੀ ਹਨ। ਇਸ ਤਰ੍ਹਾਂ ਕਹਿੰਦੇ ਹੋਇਆਂ ਆਪਣੇ ਘਰ ਵਾਲੇ ਨੂੰ, ਆਪਣੇ ਬੱਚੇ ਨੂੰ ਗਲ ਨਾਲ ਲਗਾ ਲੈਂਦੀ ਹੈ। ਦੋਸਤੋ, ਉਹ ਘਰ ਦੁਬਾਰਾ ਵਸ ਚੁੱਕਿਆ ਹੈ, ਦੁਬਾਰਾ ਹਾਸੀ ਖੁਸ਼ੀ ਤਿੰਨੇ ਜਣੇ ਇਕੱਠੇ ਰਹਿੰਦੇ ਹਨ। ਮਨਪ੍ਰੀਤ ਹੁਣ ਸਮਝ ਚੁੱਕੀ ਹੈ, ਸੁਧਰ ਚੁੱਕੀ ਹੈ, ਆਪਣੇ ਬੱਚੇ ਨੂੰ, ਆਪਣੇ ਘਰ ਵਾਲੇ ਨੂੰ ਦੁਬਾਰਾ ਪਾ ਕੇ ਬੜੀ ਖੁਸ਼ ਹੈ, ਰੱਬ ਦਾ ਧੰਨਵਾਦ ਕਰਦੀ ਹੈ। ਤਿੰਨੇ ਜਣੇ ਇਕੱਠੇ ਹਰਿਮੰਦਰ ਸਾਹਿਬ ਜਾਂਦੇ ਹਨ, ਦੁਬਾਰਾ ਮਾਫੀ ਮੰਗਦੇ ਹਨ, ਅਸੀਂ ਜੋ ਕੀਤਾ ਸਾਨੂੰ ਮਾਫ ਕਰ ਦਿਓ, ਅਤੇ ਦੁਬਾਰਾ ਹਾਸੀ ਖੁਸ਼ੀ ਆਪਣੇ ਘਰ ਆ ਜਾਂਦੇ ਹਨ। DSP ਸਾਹਿਬ ਆਪਣੀ ਡਿਊਟੀ ਪੂਰੀ ਇਮਾਨਦਾਰੀ ਦੇ ਨਾਲ ਪਹਿਲਾਂ ਵਾਂਗ ਕਰਦੇ ਹਨ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ, ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਹਾਂਜੀ ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।